ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭਰਾਵਾਂ ਨੂੰ, ਹਰੇ ਕ੍ਰਿਸ਼ਨਾ, ਦੰਡਵਤ ਪ੍ਰਣਾਮ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਆਪਣਾ ਗੁਰੂ ਘਰ ਗੁਰੂ ਨਾਨਕ ਬਗੀਚੀ, ਜਿਹੜਾ ਕਿ ਮਥੁਰਾ ਦੇ ਵਿੱਚ ਪੈਂਦਾ ਹੈ। ਤੇ ਅੱਜ ਦਾ ਵਲੋਗ ਜਿਹੜਾ ਹੈਗਾ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਰਕੇ ਤੇ ਸਾਰੇ ਬਜ਼ੁਰਗਾਂ ਦੇ ਪੈਰੀ ਹੱਥ ਲਾ ਕੇ ਅੱਜ ਦੀ ਨਵੀਂ ਜਰਨੀ, ਅੱਜ ਦਾ ਨਵਾਂ ਵਲੋਗ ਸ਼ੁਰੂ ਕਰਦੇ ਹਾਂ। ਇਸ ਟਾਈਮ ਅਸੀਂ ਮਥੁਰਾ ਦੇ ਵਿੱਚ ਮੌਜੂਦ ਹਾਂ ਤੇ ਮਥੁਰਾ ਦੇ ਵਿੱਚ ਆਪਾਂ ਕੱਲ ਰਾਤ ਨੂੰ ਇਸੇ ਗੁਰੂ ਘਰ ਦੇ ਵਿੱਚ ਸਟੇ ਕਰ ਲਿਆ ਸੀਗਾ। ਇਹੀ ਜਿਹੜਾ ਗੁਰੂ ਘਰ ਸੀਗਾ, ਇਹਦੇ ਵਿੱਚ ਹੀ ਆਪਣਾ ਸਟੇ ਹੋ ਗਿਆ ਸੀਗਾ ਤੇ ਇਹ ਸੀਗਾ ਆਪਣਾ ਸਟੇ ਜੀ ਕੱਲ ਦਾ। ਮੈਂ ਇਹ ਮੰਜੀ ਚੱਕੀ ਸੀਗੀ ਤੇ ਮੰਜੀ ਉਹ ਉਧਰਲੇ ਪਾਸੇ ਰੱਖ ਕੇ ਆਰਾਮ ਨਾਲ ਉੱਥੇ ਪਿਆ ਰਿਹਾ ਸੀਗਾ, ਕਿਉਂਕਿ ਕੂਲਰ ਦੀ ਜਿਹੜੀ ਹਵਾ ਸੀਗੀ ਉਹ ਆਂਦੀ ਰਹੀ ਸੀਗੀ ਵਧੀਆ। ਇੱਧਰ ਆਪਣਾ ਜਿਹੜਾ ਹੈਗਾ ਪਲੱਗ ਲਾ ਕੇ ਸਾਰੇ ਆਪਣੇ ਜਿਹੜੇ ਸਿਸਟਮ ਇਕਵਿਪਮੈਂਟ ਸੀਗੇ ਸਾਰੇ ਚਾਰਜ ਲਾਤੇ ਸੀ, ਜਿਵੇਂ ਹੁਣ ਲੱਗੇ ਹੀ ਪਏ ਆ। ਆਹ ਦੇਖੋ ਇਹਦਾ ਪਾਵਰ ਬੈਂਕ, ਸੰਦੀਪ ਵਾਲੇ ਦੋ ਪਾਵਰ ਬੈਂਕ ਸੀਗੇ, ਇੱਕ ਹਰਪਾਲ ਦਾ, ਇੱਕ ਆਪਾਂ ਨੂੰ ਦਿੱਲੀ ਵਾਲਿਆਂ ਨੇ ਦਿੱਤਾ ਸੀਗਾ ਇਹ ਤਾਰ ਜੀ ਵਾਲਾ, ਤੇ ਇਹਦੇ ਕਾਲੇ ਜਿਹੇ ਹੈੱਡਫੋਨ ਤੇ ਇਹਦਾ ਫੋਨ ਵੀ ਚਾਰਜ ਲੱਗਾ ਹੋਇਆ ਸੀਗਾ। ਤੇ ਬਸ ਫਿਰ ਅੱਜ ਦਾ ਜਿਹੜਾ ਵਲੋਗ ਆਪਾਂ ਅੱਜ ਸ਼ੁਰੂ ਕਰ ਚੁੱਕੇ ਹਾਂ ਤੇ ਹੁਣ ਚੱਲਦੇ ਹਾਂ ਕ੍ਰਿਸ਼ਨ ਜਨਮ ਭੂਮੀ ਜਿਹੜੀ ਮਥੁਰਾ ਦੇ ਵਿੱਚ ਪੈਂਦੀ ਹੈ। ਤੇ ਇੱਧਰ ਆਪਣਾ ਹਰਪਾਲ ਬਾਈ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਹੋਰ?
ਵਧੀਆ ਬਸ ਜੀ।
ਕੁਝ ਬੋਲ ਦਿਓ ਦੋ ਕੁ ਸ਼ਬਦ।
ਕੀ ਬੋਲਾਂ, ਦੱਸੋ ਜੀ।
ਚਲੋ ਰਹਿਣ ਦਿਓ ਫਿਰ, ਮੈਂ ਇੱਧਰ ਆਪਣੇ ਜੀ ਕਰ ਲੈਣਾ। ਤੇ ਇੱਧਰ ਆਪਣੇ ਸਾਈਕਲ ਰਾਤ ਨੂੰ ਇੱਥੇ ਖੜ੍ਹਾ ਦਿੱਤੇ ਸੀਗੇ, ਕਿਉਂਕਿ ਮੀਂਹ ਕਣੀ ਦਾ ਮੌਸਮ ਹੈ ਤੇ ਪਤਾ ਨਹੀਂ ਲੱਗਦਾ ਕਦੋਂ ਬਾਰਿਸ਼ ਆ ਜੇ, ਕਦੋਂ ਕੁਛ ਹੋ ਜੇ। ਇਸ ਲਈ ਸਾਈਕਲ ਆਪਣੇ ਜਿਹੜੇ ਸੀਗੇ ਉਹ ਰਾਤ ਨੂੰ ਇੱਧਰ ਹੀ ਖੜੇ ਹੋ ਗਏ ਸੀਗੇ। ਤੇ ਇੱਧਰ ਆਪਣਾ ਬਿੱਟੂ ਸਾਈਕਲ ਸੈੱਟ ਕਰੀ ਜਾਂਦਾ ਹੈਗਾ ਆਪਣਾ। ਇੱਧਰ ਇਹ ਰਿਹਾ ਸਾਈਕਲ ਤੇ ਦਰਸ਼ਨ ਕਰੋ ਜੀ ਸਾਈਕਲਾਂ ਦੇ। ਚਲੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਹੁਣ ਦਰਸ਼ਨ ਦੀਦਾਰ ਕਰਦੇ ਹਾਂ ਹਰੇਕ ਥਾਂ ਦੇ ਤੇ ਹਰੇਕ ਥਾਂ ਜਾ ਕੇ ਤੁਹਾਨੂੰ ਉੱਥੇ ਦਾ ਇਤਿਹਾਸ ਵੀ ਦੱਸਦੇ ਹਾਂ, ਉੱਥੇ ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ। ਬਣੇ ਰਹੋ ਵਲੋਗ ਦੇ ਨਾਲ। ਹੁਣੇ ਹੀ ਲਾਈਕ ਕਰ ਦਿਓ, ਹੁਣੇ ਹੀ ਸਬਸਕ੍ਰਾਈਬ ਕਰ ਦਿਓ, ਹੁਣੇ ਹੀ ਜਿਹੜਾ ਹੈਗਾ ਆਪਣੇ ਅੱਗੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਵੀ ਜਿਹੜੀ ਵੀਡੀਓ ਸਾਡੀ ਸਾਂਝੀ ਕਰ ਦਿਓ। ਤੇ ਚਲੋ ਬਿੱਟੂ ਦੀ ਵੀ ਸਤਿ ਸ੍ਰੀ ਅਕਾਲ ਲੈ ਲੈਂਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਫਿਰ ਮੈਂ ਕਿਹਾ ਤੁਹਾਡੇ ਨਾਲ ਇੱਕ ਹੋਰ ਗੱਲ ਜਿਹੜੀ ਹੈਗੀ ਸਾਂਝੀ ਕਰ ਦਈਏ। ਉਹ ਇਹ ਗੱਲ ਇਦਾਂ ਹੈ ਕਿ ਆਪਾਂ ਹੋ ਸਕਦਾ ਹੈ ਕੁਝ ਕੁ ਮੰਦਰ ਮਿਸ ਕਰ ਦਈਏ ਵਰਿੰਦਾਵਨ ਆਏ ਹੋਇਆਂ ਦੇ, ਤੇ ਬਸ ਫਿਰ ਉਹ ਅਗਲੀ ਵਾਰੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਐਤਕੀ ਸੀਨ ਇਦਾਂ ਹੋਇਆ ਕਿ ਆਪਣੇ ਕੋਲ ਦਿਨ ਘੱਟ ਨੇ ਤੇ ਮੰਦਰ ਬਹੁਤ ਜ਼ਿਆਦਾ ਨੇ। ਅਗਲੀ ਵਾਰੀ ਫੇਰ ਆਵਾਂਗੇ ਤੇ ਅਗਲੀ ਵਾਰੀ ਜ਼ਿਆਦਾ ਤੋਂ ਜ਼ਿਆਦਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਇਹ ਮੇਨ ਮੇਨ ਮੁੱਖ ਸਥਾਨ ਜਿਹੜੇ ਹੈਗੇ ਆਪਣੇ ਵਰਿੰਦਾਵਨ ਦੇ ਵਿੱਚ, ਉਹ ਤੁਹਾਨੂੰ ਸਾਰੇ ਦਿਖਾ ਦਿੰਨੇ ਆ। ਉਹ ਦਿਖਾਉਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਨੈਕਸਟ ਆਪਣਾ ਚਾਲਾ ਜਿਹੜਾ ਪਾ ਲਾਂਗੇ ਆਗਰੇ ਵੱਲ ਨੂੰ, ਤੇ ਆਗਰੇ ਜਾ ਕੇ ਫਿਰ ਉੱਥੇ ਗੁਰੂ ਘਰ ਹੈ ਗੁਰੂ ਕਾ ਤਾਲ, ਉਹ ਦਿਖਾਵਾਂਗੇ। ਗੁਰੂ ਕਾ ਤਾਲ ਤੋਂ ਬਾਅਦ ਉੱਥੇ ਫਤਿਹਪੁਰ ਸਿਕਰੀ ਹੈਗੇ ਕਾਫੀ ਸਾਰੇ ਕਿਲੇ, ਉਹ ਵੀ ਦਿਖਾਵਾਂਗੇ।
ਸ਼ਹਿਰ ਮਥੁਰਾ ਪੈਦਲ ਹੀ ਜਾ ਰਹੇ ਹਾਂ ਜੀ ਆਪਾਂ ਜਨਮ ਭੂਮੀ ਦੇ ਵਿੱਚ। ਦੇਖਦੇ ਹਾਂ ਕੈਮਰਾ ਅਲਾਊਡ ਹੈ ਜਾਂ ਨਹੀਂ ਹੈ, ਨਹੀਂ ਤਾਂ ਫਿਰ ਬਾਹਰ ਆ ਕੇ ਤੁਹਾਨੂੰ ਸਾਰੀ ਦੀ ਸਾਰੀ ਇਨਫੋਰਮੇਸ਼ਨ ਅਸੀਂ ਦੇਵਾਂਗੇ। ਜੇ ਅਗਰ ਅਲਾਊਡ ਹੋਇਆ ਤਾਂ ਜ਼ਰੂਰ ਲੈ ਕੇ ਜਾਵਾਂਗੇ, ਅੰਦਰ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਹੋ ਸਕਦਾ ਵਾ ਪਿਛਲੇ ਸਾਲ ਇੱਕ ਮਤਾ ਪਾਸ ਹੋਇਆ ਸੀਗਾ ਇੱਥੇ ਨਾ, ਬੜਾ ਜ਼ਿਆਦਾ ਉਹ ਚੱਲ ਰਿਹਾ ਹੈਗਾ ਵਾ ਮਸਲਾ ਜਗ੍ਹਾ ਜ਼ਮੀਨ ਨੂੰ ਲੈ ਕੇ, ਜਿੱਦਾਂ ਰਾਮ ਮੰਦਰ ਦਾ ਮਸਲਾ ਸੀਗਾ ਉੱਦਾਂ ਹੀ ਕ੍ਰਿਸ਼ਨ ਜਨਮ ਭੂਮੀ ਦਾ ਵੀ ਮਸਲਾ ਹੈਗਾ। ਜੇ ਹੋ ਸਕਿਆ ਤਾਂ ਕੈਮਰਾ ਅੰਦਰ ਜ਼ਰੂਰ ਲੈ ਕੇ ਜਾਵਾਂਗੇ। ਪਹਿਲੇ ਤਾਂ ਚਲੇ ਜਾਂਦੇ ਸੀ, ਹੁਣ ਨਹੀਂ ਪਤਾ ਜਾਂਦੇ ਹੈ ਕਿ ਨਹੀਂ। ਬਣੇ ਰਹੋ ਵਲੋਗ ਦੇ ਨਾਲ ਤੇ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਵੀ ਸਾਡੇ ਨਾਲ ਹੋਏਗਾ। ਇਹ ਜੀ ਉਹ ਥਾਂ ਹੈ ਜੀ ਕ੍ਰਿਸ਼ਨ ਜਨਮ ਭੂਮੀ ਦੀ ਅਗਰ ਗੱਲ ਕਰੀਏ ਤਾਂ ਇਹ ਉਹ ਥਾਂ ਹੈ ਜੀ ਜਿੱਥੇ ਕੰਸ ਜਿਹੜਾ ਸੀਗਾ ਉਹਨੇ ਕਾਰਾਗਾਰ 'ਚ ਬੰਦ ਕਰਿਆ ਹੋਇਆ ਸੀਗਾ ਸਾਡੀ ਮਾਂ ਦੇਵਕੀ ਨੂੰ, ਤੇ ਉਹਨੂੰ ਖਤਰਾ ਸੀਗਾ ਕਿਉਂਕਿ ਭਵਿੱਖਬਾਣੀ ਹੋਈ ਸੀਗੀ। ਭਵਿੱਖਬਾਣੀ 'ਚ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਵੀ ਸੰਤਾਨ ਹੋਏਗੀ ਦੇਵਕੀ ਵੱਲੋਂ ਉਹ ਤੇਰਾ ਕਾਲ ਬਣੇਗੀ ਦੇਵਕੀ ਦਾ, ਕਿਉਂਕਿ ਕੰਸ ਦੇ ਇੰਨੇ ਜ਼ਿਆਦਾ ਜੁਰਮ ਸੀਗੇ, ਇੰਨੇ ਜ਼ਿਆਦਾ ਦੁਸ਼ਟ ਕੰਮ ਕਰਦਾ ਸੀਗਾ ਉਹ। ਤੇ ਇਹ ਉਹ ਥਾਂ ਹੈ ਜੀ ਜਿੱਥੇ ਆਪਣੇ ਹਰੀ ਦਾ ਜਨਮ ਹੋਇਆ ਸੀਗਾ ਤੇ ਕਾਰਾਗਾਰ ਦੇ ਵਿੱਚ ਜਨਮ ਹੋਇਆ ਸੀਗਾ। ਤੇ ਇੱਧਰ ਆਪਣਾ ਬਿੱਟੂ ਤੇ ਹਰਪਾਲ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਇੱਧਰ ਜੀ ਮੰਦਿਰ ਹੈ ਜੀ, ਹੁਣ ਇਹ ਨਹੀਂ ਪਤਾ ਕਿਹੜਾ ਹੈ, ਪਰ ਕੋਈ ਤਾਂ ਹੈਗਾ ਜੀ, ਕੋਈ ਤਾਂ ਹੈਗਾ ਜੀ, ਕੋਈ ਤਾਂ। ਬਾਕੀ ਜਿਹੜੀ ਭਵਿੱਖਬਾਣੀ ਹੋਈ ਸੀ ਉਹਦੇ 'ਚ ਇਹ ਦੱਸਿਆ ਗਿਆ ਸੀਗਾ ਕਿ ਹੋ ਸਕਦਾ ਵਾ ਤੇਰਾ ਕਾਲ ਬਣੇ। ਫਿਰ ਜਦੋਂ ਵੀ ਕੋਈ ਸੰਤਾਨ ਪ੍ਰਾਪਤੀ ਹੁੰਦੀ ਸੀ ਦੇਵਕੀ ਵੱਲੋਂ ਤਾਂ ਉੱਥੇ ਜਾ ਕੇ ਕੰਸ ਵੱਲੋਂ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਸੀ। ਸਿਨੇਮੈਟਿਕ ਲੈਂਦੇ ਹੋਏ ਬਿੱਟੂ, ਤੇ ਲੈਣ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬੜਾ ਜ਼ਿਆਦਾ ਜਾਮ ਹੋਊਗਾ। ਸ਼੍ਰੀ ਕ੍ਰਿਸ਼ਨ ਦਵਾਰ ਗੇਟ ਨੰਬਰ 1 ਜੀ। ਜੇ ਗੱਲ ਕਰੀਏ ਦਰਸ਼ਨ ਦੀਦਾਰਾਂ ਦੀ, ਅੰਦਰ ਮੰਦਿਰ ਦੇ ਅੰਦਰ ਦਰਸ਼ਨ ਕਰਨ ਦੀ, ਤੇ ਇਸ ਟਾਈਮ ਭੀੜ ਬਹੁਤ ਜ਼ਿਆਦਾ ਹੈਗੀ ਹੈ ਤੇ ਅੰਦਰ ਫੋਨ ਲਿਜਾਣਾ ਬੰਦ ਹੈ ਜੀ, ਤੇ ਫੋਨ ਨਹੀਂ ਲਿਜਾ ਸਕਦੇ, ਬੈਨ ਹੈਗਾ, ਜਿਹਦੇ ਕਰਕੇ ਅਸੀਂ ਇੱਥੇ ਕਦੋਂ ਠੰਡਾ ਪੀ ਲੈਂਦੇ ਹਾਂ ਤੇ ਉਹ ਠੰਡੇ ਲਈ ਦੁਕਾਨ ਤੇ ਆਪਣੇ ਕੈਮਰੇ ਤੇ ਫੋਨ ਜਮ੍ਹਾਂ ਕਰਾ ਦਾਂਗੇ। ਨਾ ਕਿੱਟ ਲਿਜਾ ਸਕਦੇ ਹਾਂ ਅੰਦਰ, ਆਪਾਂ ਨੂੰ ਮਨਾ ਕਰ ਦਿੱਤਾ ਗਿਆ ਤੇ ਆਪਾਂ ਉੱਥੇ ਸਮਾਨ ਧਰ ਕੇ ਆਪਾਂ ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਅੰਦਰ, ਤੇ ਫਿਰ ਸਮਾਨ ਅੰਦਰ ਹੀ ਪਿਆ ਰਹੇਗਾ ਤੇ ਅੰਦਰ ਦੇ ਦਰਸ਼ਨ ਨਹੀਂ ਕਰਾ ਪਾਵਾਂਗੇ, ਉਹਦੇ ਲਈ ਮਾਫੀ ਹੈ। ਬਾਹਰੋਂ ਤੁਹਾਨੂੰ ਦਿਖਾ ਦਿੱਤਾ ਹੈ, ਬਸ ਮੰਨ ਲਓ ਬਾਹਰੋਂ ਹੀ ਅਸੀਂ ਦਰਸ਼ਨ ਤੁਹਾਨੂੰ ਕਰਾ ਦਿੱਤੇ ਨੇ ਜੀ। ਜੇ ਗੱਲ ਕਰੀਏ ਸਮਾਨ ਅੰਦਰ ਕਿਉਂ ਨਹੀਂ ਲਿਜਾਇਆ ਜਾ ਸਕਦਾ, ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਸੀਗਾ ਇੱਥੇ ਥੋੜ੍ਹੀ ਪ੍ਰਤੀਬੰਦੀਆਂ ਹੈਗੀਆਂ ਚੀਜ਼ਾਂ ਦੀਆਂ, ਜਿਹੜੀਆਂ ਕਿ ਇੱਥੇ ਰਾਮ ਭੂਮੀ ਵਰਗਾ ਜਿਹੜਾ ਸੀਗਾ ਮਾਹੌਲ ਸੇਮ ਹੈਗਾ, ਇੱਥੇ ਜਗ੍ਹਾ ਦਾ ਥੋੜ੍ਹਾ ਜਿਹਾ ਪ੍ਰੋਬਲਮ ਹੈ, ਤਾਂ ਕਰਕੇ ਇੱਥੇ ਦੀ ਕੋਈ ਵੀ ਪ੍ਰਾਈਵੇਟ ਚੀਜ਼ ਇੰਸਟਾਗ੍ਰਾਮ ਸੋਸ਼ਲ ਮੀਡੀਆ 'ਤੇ ਨਹੀਂ ਦੇਖਣ ਨੂੰ ਮਿਲਦੀ। ਤੇ ਚਲੋ ਜੀ ਬਣੇ ਰਹੋ ਵਲੋਗ ਦੇ ਨਾਲ, ਹੁਣ ਚੱਲਦੇ ਹਾਂ ਦਵਾਰਕਾਧੀਸ਼ ਮੰਦਿਰ ਤੇ ਫਿਰ ਬਿਰਲਾ ਮੰਦਿਰ ਜਾਵਾਂਗੇ।
ਤੇ ਜੇਕਰ ਗੱਲ ਕਰੀਏ ਆਪਾਂ ਮੰਦਿਰ ਦੇ ਅੰਦਰ ਅਸੀਂ ਦਰਸ਼ਨ ਦੀਦਾਰ ਕਰ ਰਹੇ ਹਾਂ, ਬੜੇ ਸੋਹਣੇ ਦਰਸ਼ਨ ਹੋ ਗਏ ਤੇ ਵਧੀਆ ਆਪਾਂ ਨੂੰ ਆਪਾਂ ਆਸ਼ੀਰਵਾਦ ਲੈ ਕੇ ਆ ਗਏ ਆ ਪਰਮਾਤਮਾ ਦਾ। ਤੇ ਫੋਨ ਵਗੈਰਾ ਜਿਹੜੇ ਸੀਗੇ ਆਪਾਂ ਪਿੱਛੇ ਉਹ ਉਧਰ ਸਾਹਮਣੇ ਪਾਸੇ ਕਰਿਆਨੇ ਦੁਕਾਨ ਸੀਗੀ, ਉੱਥੇ ਜਮ੍ਹਾਂ ਕਰਾਤੇ ਸੀਗੇ ਤੇ ਉਹਨੂੰ ਹੀ ਅਸੀਂ ਥੋੜਾ ਸਮਾਨ ਉਹਦੇ ਕੋਲ ਲੈ ਲਿਆ ਸੀਗਾ, ਮਾੜਾ ਜਿਹਾ ਪ੍ਰਸ਼ਾਦ ਪ੍ਰਸ਼ੂਦ ਜਿਹਾ, ਤਾਂ ਕਿ ਉਹਨੂੰ ਵੀ ਐਂ ਨਾ ਲੱਗੇ ਕਿ ਫ੍ਰੀ ਦੇ ਵਿੱਚ ਸਮਾਨ ਧਰ ਗਏ ਤੇ ਆਪਣਾ ਸਮਾਨ ਵੀ ਸੇਫ ਰਿਹਾ, ਬਿਲਕੁਲ ਸੇਫ। ਉੱਦਾਂ ਜੇ ਆਪਾਂ ਕਿਤੇ ਬਾਹਰ ਛੱਡ ਜਾਂਦੇ ਤਾਂ ਬਾਂਦਰ ਇੱਥੇ ਖਤਰਨਾਕ ਜਿਹੇ ਨੇ, ਉਹ ਹੋ ਸਕਦਾ ਸਮਾਨ ਦਾ ਨੁਕਸਾਨ ਕਰ ਜਾਂਦੇ ਜਾਂ ਕਿਸੇ ਹੋਰ ਅੰਦਰ ਲੋਕਰ ਲੁੱਕਰ 'ਚ ਰੱਖਦੇ ਤਾਂ ਚੰਗਾ ਪਤਾ ਨਹੀਂ ਲੱਗਦਾ, ਕਿਉਂਕਿ ਸਮਾਨ ਸਾਡਾ ਮਹਿੰਗਾ, ਕੈਮਰਾ ਫੋਨ ਵਗੈਰਾ ਹੈਗੇ, ਕਿਤੇ ਟੁੱਟ ਟੱਟ ਨਾ ਜਾਵੇ। ਤਾਂ ਕਰਕੇ ਦਰਸ਼ਨ ਦੀਦਾਰ ਕਰਕੇ ਹੁਣ ਗਰਮੀ ਦਾ ਹਾਲ ਜਿਹੜਾ ਮਾੜਾ ਹੀ ਹੈ, ਬਾਹਰ ਨੂੰ ਆ ਗਏ ਆ ਮੱਥਾ ਟੇਕ ਕੇ। ਤੇ ਹੁਣ ਬਣੇ ਰਹੋ ਵਲੋਗ ਦੇ ਨਾਲ, ਕਿਉਂਕਿ ਅੰਦਰ ਤੁਹਾਨੂੰ ਤਾਂ ਨਹੀਂ ਦਿਖਾ ਪਾਏ ਕਿਉਂਕਿ ਉੱਥੇ ਜਿਹੜਾ ਸੀਗਾ ਫੋਨ ਅਲਾਊਡ ਨਹੀਂ ਸੀਗੇ। ਤੇ ਬਿੱਟੂ, ਕਿੱਦਾਂ ਦੇ ਰਹੇ ਦਰਸ਼ਨ ਦੀਦਾਰ?
ਹਾਂਜੀ ਹਾਂਜੀ, ਬਹੁਤ ਵਧੀਆ ਰਹੇ ਜੀ।
ਤੇ ਹਾਂ ਹਰਪਾਲ?
ਬਹੁਤ ਵਧੀਆ ਦਰਸ਼ਨ ਹੋਏ ਅੰਦਰੋਂ ਜੀ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਹਜੇ ਥੋੜਾ ਗਾ ਆਪਾਂ ਹੋਰ ਵਧੀਆ ਦਿਖਾਵਾਂਗੇ ਜੀ।
ਤੇ ਜੇਕਰ ਗੱਲ ਕਰੀਏ ਅਸੀਂ ਪਿੱਛੇ ਮੰਦਿਰ ਦੇ ਇਤਿਹਾਸ ਬਾਰੇ, ਤੁਹਾਨੂੰ ਸਾਰੀ ਕੁਝ ਦੱਸ ਹੀ ਦਿੱਤਾ ਸੀਗਾ। ਇਹ ਉਹੀ ਸਥਾਨ ਸੀਗਾ ਜਿੱਥੇ ਕਾਰਾਗਾਰ ਦੇ ਵਿੱਚ ਆਪਣੇ ਹਰੀ ਦਾ ਜਨਮ ਹੋਇਆ ਸੀਗਾ। ਤੇ ਹਰੀ ਦਾ ਜਨਮ ਤਾਂ ਨਹੀਂ ਕਹਿ ਸਕਦੇ, ਅਵਤਰਿਤ ਹੋਏ ਸੀਗੇ। ਕ੍ਰਿਸ਼ਨ ਨੂੰ ਅਵਤਾਰੀ ਕਿਹਾ ਜਾਂਦਾ, ਬਾਕੀ ਸਾਰੇ ਵਿਸ਼ਨੂੰ ਦੇ ਸਾਰੇ ਅਵਤਾਰਾਂ ਨੂੰ ਅਵਤਾਰ ਕਿਹਾ ਜਾਂਦਾ, ਕਿਉਂਕਿ ਕ੍ਰਿਸ਼ਨ ਜਿਹੜੇ ਆ ਉਹ ਖੁਦ ਹੀ ਨਰਾਇਣ ਨੇ। ਨਰਾਇਣ ਤੋਂ ਵੀ ਵੱਡੀ ਉਪਾਧੀ ਕ੍ਰਿਸ਼ਨ ਦੀ ਹੈ, ਵਿਸ਼ਨੂੰ ਜੀ ਤੋਂ ਵੀ ਵੱਡੀ ਉਪਾਧੀ ਜਿਹੜੀ ਹੈ ਉਹ ਹਰੀ ਦੀ ਹੈ। ਤੇ ਇਹ ਉਹੀ ਸਥਾਨ ਸੀਗਾ, ਦਰਸ਼ਨ ਤੁਹਾਨੂੰ ਜਿੱਥੇ ਦੇ ਕਰਾਏ, ਅੰਦਰ ਦੇ ਨਹੀਂ ਕਰਾ ਪਾਏ। ਹੋ ਸਕਿਆ ਕੋਈ ਫੋਟੋ ਮੈਨੂੰ ਇੱਧਰੋਂ ਉੱਧਰੋਂ ਮਿਲੀ ਤਾਂ ਜ਼ਰੂਰ ਲਾ ਕੇ ਤੁਹਾਨੂੰ ਆਪਣੀ ਸਕਰੀਨ ਦੇ ਉੱਤੇ ਜਿਹੜਾ ਦਰਸ਼ਨ ਕਰਾ ਦਾਂਗਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਇੱਧਰ ਚੱਪਲਾਂ ਦੀ ਸੇਲ ਲੱਗੀ ਹੋਈ ਹੈ, ਸੇਲ ਲੱਗੀ ਹੋਈ ਹੈ। ਕਿਆ ਰੇਟ ਹੈ ਚੱਪਲਾਂ? 100 ਰੁਪਏ ਚੱਪਲਾਂ ਦੇ ਰੇਟ ਨੇ ਜੀ। ਤੇ ਆਹ ਦੇਖ ਲਓ ਜੀ ਚੱਪਲਾਂ, ਵਾਹ ਜੀ ਵਾਹ, ਵਾਹ ਜੀ ਵਾਹ। ਤੇ ਕਰੋਕਸ ਦਿਖਾਣਾ ਜਰਾ, 9 ਨੰਬਰ काले रंग में।
8 होगा, 8 बजे होगा।
8 में होगा, दिखाना जरा। ਵਾਹ ਜੀ ਵਾਹ। ਟਾਈਮ ਹੋ ਗਿਆ 12:30, 1 ਵਜੇ ਦਾ ਤੇ ਹੁਣ ਜਿਹੜੇ ਮੰਦਰ ਨੇ ਸਾਰੇ ਦੇ ਸਾਰੇ ਉਹ ਕਪਾਟ ਬੰਦ ਹੋ ਚੁੱਕੇ ਹੋਣਗੇ। ਤੇ ਹੁਣ ਅਸੀਂ ਫਿਰ ਪਲਾਨ ਅਪ ਕਰਿਆ ਕਿ ਚਲੋ ਗੁਰੂ ਘਰ ਜਾਂਦੇ ਆ। 4 ਵਜੇ ਜਦੋਂ ਫਿਰ ਮੰਦਰਾਂ ਦੇ ਖੁੱਲਣ ਦਾ ਦੁਬਾਰਾ ਟਾਈਮ ਹੋ ਜਾਏਗਾ, ਫਿਰ ਉਦੋਂ ਫਿਰ ਜਾ ਕੇ ਮੰਦਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇੱਧਰ ਜੀ ਅਲੀਗੜ੍ਹ ਦੇ ਮੁਕੇਸ਼ ਗੋਲਾ ਮਟਰ ਕੁਲਚੇ ਵਾਲੇ, बेकार मटर कुलचे की प्लेट। ये बेकार, बेकार का मतलब क्या होता है? बेकार का, बेकार का मतलब क्या है भाई? बेकार लिखा हुआ है, बेकार मटर कुलचे।
बेकार।
ये लिखा नहीं, बेकार मटर कुलचे की प्लेट। ये बेकार होते हैं। अच्छा, क्या जो चीज टेस्ट होती है
उसे बेकार कहते हैं।
अच्छा, यहाँ पर उसे बेकार कह देते हैं।
5 साल हो गए इनको, ये फेमस है यहाँ के कुलचे छोले इनके।
अच्छा, लाओ माड़ा दिखा देते हैं फिर। कैसा है टेस्ट भाई? बढ़िया।
बजट के हिसाब से ही है।
ਪਿੱਛੇ ਜਿਹੜਾ ਛੋਲੇ ਕੁਲਚਿਆਂ ਵਾਲਾ ਸੀਗਾ, ਉਹਨੇ ਲਿਖਿਆ ਹੋਇਆ ਸੀਗਾ ਬੇਕਾਰ ਛੋਲੇ ਕੁਲਚੇ, ਤੇ ਉਹ ਪੁੱਛਣ ਤੋਂ ਸਾਨੂੰ ਪਤਾ ਲੱਗਿਆ ਕਿ ਕਹਿੰਦਾ ਉਹ ਇਹਨੂੰ ਬੇਕਾਰ ਛੋਲੇ ਕੁਲਚੇ ਅਸੀਂ ਇਸ ਲਈ ਕਹਿੰਦੇ ਆ ਕਿ ਇਹ ਜਿਹੜਾ ਵੀ ਆ ਕੇ ਖਾ ਕੇ ਜਾਂਦਾ, ਉਹ ਕਹਿੰਦਾ ਬਹੁਤ ਵਧੀਆ ਨੇ, ਬਹੁਤ ਵਧੀਆ ਨੇ, ਤੇ ਜਦੋਂ ਬਹੁਤ ਵਧੀਆ ਕਹਿ ਦਿੰਦਾ ਤੇ ਕਹਿੰਦਾ ਛੋਲਿਆਂ ਨੂੰ ਮੇਰੇ ਨਜ਼ਰ ਲੱਗ ਗਈ ਸੀਗੀ, ਫਿਰ ਮੈਂ ਉਹਦਾ ਨਾਮ ਬੇਕਾਰ ਪਾਤਾ। ਤਾਂ ਕਰਕੇ ਜਦੋਂ ਵੀ ਕੋਈ ਆਉਂਦਾ, ਉਹ ਮੈਨੂੰ ਕਹਿੰਦਾ ਕਿ ਬੇਕਾਰ ਛੋਲੇ ਦੇ ਦਿਓ ਮੈਨੂੰ, ਤੇ ਫਿਰ ਛੋਲੇ ਉਨੇ ਹੀ ਸਵਾਦ ਬਣਦੇ ਨੇ, ਤੇ ਇਸ ਕਰਕੇ ਉਹਦੇ ਛੋਲੇ ਜਿਹੜੇ ਨੇ ਬੇਕਾਰ ਨੇ ਜੀ। ਗਰਮੀ ਦੇ ਹਾਲਾਤ ਇੰਨੇ ਮਾੜੇ ਨੇ ਕਿ ਆਪਣੇ ਹਰਪਾਲ ਤੇ ਬਿੱਟੂ ਕਹਿੰਦੇ ਕੋਈ ਠੰਡਾ ਪੀਣਾ ਹੈ। ਫਿਰ ਇਹਨਾਂ ਨੂੰ ਲਿਆਏ 56 ਭੋਗ ਰਸ ਕੀ ਕਲਿਆਂ ਤੇ, ਤੇ ਚਲੋ ਠੰਡਾ ਕੁਛ ਲੈ ਲੈਂਦੇ ਆ ਇਹਨਾਂ ਨੂੰ। ਆਜੋ। ਆਹ ਨੇ ਜੀ ਵਰਿੰਦਾਵਨ ਦੇ ਸਪੈਸ਼ਲ ਪੇੜੇ। ਇਹ ਵਰਿੰਦਾਵਨ ਵਾਲੇ ਪੇੜੇ ਹੈ ਨਾ, ਇਹ ਮਥੁਰਾ ਵਾਲੇ, ਮਥੁਰਾ ਵਾਲੇ। ਤੇ ਆਹ ਮਥੁਰਾ ਦੇ ਪੇੜੇ ਨੇ। ਆਹ ਹੁੰਦਾ ਜੀ ਘੇਵਰ, ਜਿਹੜਾ ਹਰਿਆਣਾ 'ਚ ਬੜਾ ਫੇਮਸ ਹੈ ਜੀ, ਆਪਣੇ ਪੰਜਾਬ 'ਚ ਵੀ ਹੁਣ ਬਣਨ ਲੱਗ ਗਿਆ ਹੈ। ये गाय के घी के हैं, वो गाय के दूध के, भैंस के दूध के ਮਾਲਪੂਏ ਹੈ ਜੀ। ਇਹ ਭੈਂਸ ਦੇ ਦੁੱਧ ਦੇ, ਮੱਝ ਦੇ, ਜਿਹੜਾ ਮਾਝ ਕਹਿ ਦਿੰਦੇ ਆ, ਉਹਦੇ ਦੁੱਧ ਦੇ ਜੀ ਨੇ। ਤੇ ਇਹ ਕਿਆ ਹੈ ਜੀ? ਇਹ ਹੈ ਸੋਨ ਪਾਪੜੀ ਜੀ।
माज के दूध के।
ਕਾਹਦੇ ਦੁੱਧ ਦੇ ਨੇ?
माज के दूध के।
ਮਾਝ ਕੇ ਦੁੱਧ ਕੇ। ਇਹ ਹੈ ਜੀ ਆਪਣੀ ਸਪੈਸ਼ਲ ਮਥੁਰਾ ਦੀ ਲੱਸੀ, ਤੇ ਉੱਤੇ ਸ਼ਰਬਤ ਜਿਹੜਾ ਰੂਹ ਅਫਜ਼ਾ ਵਾਲਾ ਹੁੰਦਾ, ਉਹ ਪਾ ਕੇ ਦਿੱਤਾ ਗਿਆ, ਤੇ ਬਹੁਤ ਹੀ ਗਾੜ੍ਹੀ ਹੈ ਬਾਈ। ਅੱਜ ਥੋੜ੍ਹਾ ਜਿਹਾ ਹੋ ਸਕਦਾ ਵਾ ਕਿ ਆਪਾਂ ਢਿੱਲੇ ਮੱਠੇ ਲੱਗ ਰਹੇ ਹੋਈਏ, ਕਿਉਂਕਿ ਸਵੇਰ ਦੇ ਆਪਾਂ ਰੈਸਟ ਹੀ ਕਰੀ ਜਾ ਰਹੇ ਸੀਗੇ। ਇੱਕ ਦਿਨ ਰੈਸਟ ਦਾ ਜ਼ਰੂਰ ਆਉਂਦਾ ਸਾਡੇ ਸਾਈਕਲ ਸਫ਼ਰ ਦੇ ਹਫ਼ਤੇ ਦੇ ਵਿੱਚ ਜੀ। ਕੱਲ੍ਹ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਗਾਇਤਰੀ ਤਪੋ ਭੂਮੀ ਬਾਰੇ। ਇਹ ਵਿਸ਼ਵ ਦਾ ਪ੍ਰਸਿੱਧ ਗਾਇਤਰੀ ਮੰਦਿਰ ਹੈ ਜੀ। ਇੱਧਰ ਹੈ ਜੀ ਆਪਣਾ ਬਿਰਲਾ ਮੰਦਿਰ, ਜਿਹਨੂੰ ਭਗਵਤ ਗੀਤਾ ਮੰਦਿਰ ਵੀ ਕਿਹਾ ਜਾਂਦਾ ਹੈ। ਉਹ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਅੰਦਰ ਜਿਹੜੇ ਪਿੱਲਰ ਨੇ, ਉਹਦੇ ਉੱਤੇ ਭਗਵਤ ਗੀਤਾ ਲਿਖੀ ਹੋਈ ਹੈ। ਭਗਵਤ ਗੀਤਾ ਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ। ਇਹ ਹੈ ਜੀ ਆਪਣਾ ਭਗਵਤ ਗੀਤਾ ਮੰਦਿਰ, ਜਿਹੜਾ ਜੁਗਲ ਕਿਸ਼ੋਰ ਬਿਰਲਾ ਨੇ 1900 ਕੁਛ ਸੰਨ ਦੇ ਵਿੱਚ ਜਿਹੜਾ ਸਥਾਪਿਤ ਕੀਤਾ ਸੀਗਾ, ਉਹਨਾਂ ਦੀ ਇੱਕ ਮੈਮੋਰੇਬਲ ਯਾਦ ਦੇ ਵਿੱਚ ਸਥਾਪਿਤ ਹੋਇਆ ਸੀਗਾ। ਇੱਧਰ ਸ਼ੇਰ ਚੀਤੇ ਤੇ ਅੰਦਰ ਮੰਦਿਰ ਹੈ ਜੀ, ਲੋਰਡ ਵਿਸ਼ਨੂੰ ਨੂੰ ਡੈਡੀਕੇਟਿਡ ਹੈ ਜੀ ਇਹ। ਅੰਦਰ ਜਿਹੜਾ ਵਿਗ੍ਰਹਮ ਸਥਾਪਿਤ ਹੈ, ਉਹ ਭਗਵਾਨ ਕ੍ਰਿਸ਼ਨ ਨੂੰ ਜਿਹੜਾ ਹੈਗਾ ਡੈਡੀਕੇਟਿਡ ਹੈ। ਤੇ ਇੱਧਰ ਸਤੰਭ ਲੱਗਿਆ ਹੋਇਆ ਜਿਹਦੇ ਤੇ ਗੀਤਾ ਲਿਖੀ ਹੋਈ ਹੈ ਜੀ। ਦਿਖਾਉਂਦੇ ਹਾਂ ਜੀ ਭਗਵਤ ਗੀਤਾ, ਜਿਹੜੀ ਭਗਵਾਨ ਕ੍ਰਿਸ਼ਨ ਦੁਆਰਾ ਅਰਜੁਨ ਨੂੰ ਮਹਾਭਾਰਤ ਦੇ ਯੁੱਧ ਟਾਈਮ ਸੁਣਾਈ ਗਈ ਸੀ। ਇੱਧਰ ਗੀਤਾ ਰਥ ਪਰ ਚੜ੍ਹਨਾ ਧਾਰਮਿਕ ਅਪਰਾਧ ਹੈ। ਬਿਲਕੁਲ ਜੀ, ਅਪਰਾਧ ਹੈ ਜੀ। ਇੱਥੇ ਲਿਖੀ ਗਈ ਹੈ ਸਾਰੀ ਦੀ ਸਾਰੀ ਗੀਤਾ ਜੀ।
ਸਾਰੇ ਸ਼ਲੋਕ ਉਹ ਦੇ ਉਹ ਲਿਖੇ ਹੋਏ, ਜਿੱਦਾਂ ਆਹ ਸ਼ਲੋਕ ਆਪਾਂ ਨੂੰ ਪਤਾ ਜੀ, ਵਿਦਿਆ ਮੰਤਰੇ ਵਰਤਮਾਨਾ ਸਵਰਮ ਧੀਰਾ ਪੰਡਿਤ ਮਾਨਯਮਣਾ ਵ੍ਰਿੱਧਨਮਾਣਾ ਪਰਯੰਤ ਮੁੱਧਾ ਯਦਨੈਵ ਨਿਯਮਾਨ ਚ ਪੰਡਿਤੇ। ਇਹ ਕੁਝ ਕੁ ਸ਼ਲੋਕ ਆਪਾਂ ਨੇ ਪੜ੍ਹੇ ਹੋਏ ਨੇ, ਜਿੱਦਾਂ ਹੁਣ ਜਿਹੜੇ ਚੇਤੇ ਹੋਣਗੇ ਆਪਾਂ ਜ਼ਰੂਰ ਦੱਸਦੇ ਹਾਂ। ਇਹ ਸਾਰੇ ਸ਼ਲੋਕ ਤੁਸੀਂ ਦੇਖ ਸਕਦੇ ਹੋ ਲਿਖੇ ਹੋਏ ਆ ਜੀ, ਤੇ ਉਹਨਾਂ ਦਾ ਅਰਥ ਵੀ ਲਿਖਿਆ ਹੋਇਆ ਹਿੰਦੀ ਦੇ ਵਿੱਚ ਟਰਾਂਸਲੇਟਡ। ਅੱਜ ਜਿੱਦਾਂ ਹੁਣ ਆਹ ਸਟਾਰਟਿੰਗ 'ਚ ਲਿਖਿਆ ਹੁੰਦਾ, ਧਰਮਕਸ਼ੇਤਰੇ ਕੁਰੂਕਸ਼ੇਤਰੇ ਸਮਵੇਤਾ ਯੁਯੁਤਸਵ ਮਾਮਕः ਪਾਂਡਵ ਦੈਵ ਕਿਮ ਕੁਰਵਤੇ ਸੰਜਯ। ਪੂਰੇ ਮੰਦਿਰ ਦੇ ਵਿੱਚ ਸੋਹਣੇ ਸੋਹਣੇ ਦਰਖਤ ਲੱਗੇ ਹੋਏ ਨੇ ਤੇ ਇੱਧਰ ਝਾੜੀਆਂ ਵੀ ਹੈਗੀਆਂ। ਤੇ ਆਪਣਾ ਦੇਖੋ ਜੀ, ਇੱਧਰ ਸਾਰੇ ਪਾਸੇ ਝਾੜੀਆਂ ਝੁੜੀਆਂ ਜੀਆਂ ਤੇ ਇੱਧਰ ਛੋਟੇ ਛੋਟੇ ਜਿਹੜੇ ਨੇ ਆਹ ਦਰਖਤ ਲੱਗੇ ਹੋਏ ਨੇ ਤੇ ਬਾਕੀ ਇੱਧਰ ਚੜ੍ਹਨਾ ਮਨਾ ਕਰਿਆ ਹੋਇਆ ਜੀ। ਚਲੋ ਚੱਲਦੇ ਹਾਂ ਜੀ ਹੁਣ ਬਾਹਰ ਤੇ ਹੁਣ ਸਿੱਧਾ ਵਰਿੰਦਾਵਨ ਨੂੰ ਚਾਲੇ ਪਾ ਕੇ ਉੱਥੇ ਦਾ ਜਿਹੜਾ ਹੈਗਾ ਸਾਰਾ ਦਾ ਸਾਰਾ ਟੈਂਪਲ ਏਰੀਆ ਕਵਰ ਕਰਾਂਗੇ ਜੀ। ਇੱਧਰ ਮਾਤਾਵਾਂ ਲਈ, ਲੇਡੀਜ਼ ਲਈ ਜਿਹੜੀ ਹੈਗੀਆਂ ਗੋਪੀ ਡਰੈਸ, ਜਿਹਨੂੰ ਸਖੀ ਡਰੈਸ ਵੀ ਕਹਿ ਦਿੰਦੇ ਨੇ, ਉਹ ਸੈੱਲ ਹੋ ਰਹੀਆਂ, ਸੇਲ ਕਰ ਰਹੇ ਨੇ। ਤੇ ਇੱਧਰ ਆਪਣੇ ਸਾਈਕਲ ਬਾਹਰ ਖੜੇ। ਇਹ ਰਿਹਾ ਬਾਹਰ ਦਾ ਵਿਊ ਮੰਦਿਰ ਦਾ ਜੀ। ਤੇ ਸਾਹਮਣੇ ਵੀ ਕੋਈ ਮੰਦਿਰ ਹੈ, ਪਰ ਪਤਾ ਨਹੀਂ ਲੱਗ ਰਿਹਾ ਕਿਹੜਾ ਹੈ ਜੀ। ਤੇ ਜਿਹੜਾ ਮੈਂ ਤੁਹਾਨੂੰ ਪਿੱਛੇ ਦਿਖਾਇਆ ਆਪਣਾ ਗਾਇਤਰੀ ਤਪੋਭੂਮੀ ਮੰਦਿਰ, ਉਹ ਗਾਇਤਰੀ ਪਰਿਵਾਰ ਦਾ ਵਰਲਡ ਦੇ ਵਿੱਚ ਸਭ ਤੋਂ ਪ੍ਰਥਮ ਆਪਣਾ ਬਰਥ ਪਲੇਸ ਵੀ ਕਿਹਾ ਜਾਂਦਾ ਹੈਗਾ। ਤੇ ਆਪਾਂ ਗੱਲ ਕਰੀਏ ਦੂਜੀ ਤਾਂ ਉਹ ਜਿਹੜਾ ਹੈਗਾ ਪੰਡਿਤ ਸ਼੍ਰੀ ਰਾਮ ਸ਼ਰਮਾ ਆਚਾਰਿਆ ਨੇ 1950 ਦੇ ਵਿੱਚ ਸਥਾਪਿਤ ਕੀਤਾ ਸੀਗਾ, ਜਦੋਂ ਉਹ ਜਿਹੜੇ ਹੁੰਦੇ ਮਹਾਪੁਰਸ਼ ਚਰਨ ਹੁੰਦੇ ਆ ਉਹ ਪਾਰ ਕਰ ਗਏ ਸੀਗੇ, ਕੰਪਲੀਟ ਕਰ ਲਏ ਸੀ ਉਹਨਾਂ ਨੇ। ਤੇ ਫਿਰ ਉਸ ਤੋਂ ਬਾਅਦ 2400 ਮਹੱਤਵਪੂਰਨ ਹਿੰਦੂ ਪਿਲਗ੍ਰਿਮੇਜ ਸਾਈਟਸ ਤੋਂ ਉਹ ਚੱਕ ਕੇ ਲਿਆਏ ਸੀਗੇ ਜਲ ਤੇ ਉੱਥੇ ਦੀ ਰੱਜ, ਤੇ ਉਹਦੇ ਨਾਲ ਜਿਹੜਾ ਸੀਗਾ ਸ਼ਿਲਾਨਿਆਸ ਕੀਤਾ ਗਿਆ ਸੀਗਾ ਗਾਇਤਰੀ ਟੈਂਪਲ ਦਾ ਜੀ। ਬਣੇ ਰਹੋ ਵਲੋਗ ਦੇ ਨਾਲ। ਬਿਰਲਾ ਟੈਂਪਲ ਵੀ ਦੇਖਿਆ। ਇੱਧਰ ਆਪਣੇ ਅੱਜ GoPro ਦੇ ਨਾਲ ਘੜਾਲੇ ਕੱਢੇ ਹੋਏ ਅਸੀਂ ਵੀਡੀਓ ਵਾਲੇ, ਤੇ ਬਣੇ ਰਹੋ। ਇੱਧਰ ਆਪਣਾ ਸੂਰਜ ਢਲਦਾ ਪਿਆ, ਉਹ ਚੜ੍ਹਦੇ ਨੂੰ ਸਲਾਮਾਂ, ਪਰ ਆਪਾਂ ਢਲਦੇ ਨੂੰ ਵੀ ਸਲਾਮਾਂ ਕਰਦੇ ਹਾਂ। ਢਲਦਾ ਤਾਂ ਹੀ ਚੜ੍ਹਦਾ, ਚੜ੍ਹਦਾ ਤਾਂ ਹੀ ਢਲਦਾ। ਬਣੇ ਰਹੋ। ਉਹ ਇੱਧਰ ਜੀ ਖਾਸਾ ਤਕੜਾ ਜਾਮ ਲੱਗਿਆ ਹੋਇਆ। ਇਹ ਜਾਮ ਚੋਂ ਲੰਘਦੇ ਲੰਘਦੇ 10 ਮਿੰਟ ਹੋ ਗਏ। ਹੌਲੀ ਤੁਰਦਾ, ਫਿਰ ਰੁਕ ਜਾਂਦਾ, ਫਿਰ ਹੌਲੀ ਤੁਰਦਾ, ਫਿਰ ਰੁਕ ਜਾਂਦਾ। ਇੱਧਰ ਹੈ ਜੀ ਆਪਣੇ ਬਜਰੰਗ ਬਲੀ ਜੀ ਦਾ ਮੰਦਿਰ, ਬਾਲਾ ਜੀ ਦਾ। ਤੇ ਚਲਾਓ ਅੰਦਰ ਜਾ ਕੇ ਦੇਖ ਕੇ ਆਉਂਦੇ ਆ। ਇਹ ਬਜਰੰਗ ਬਲੀ ਦੇ ਪੰਜ ਭਰਾ ਸੀਗੇ ਹਨੂਮਾਨ ਜੀ ਦੇ, ਇਹ ਉਹਨਾਂ ਦਾ ਮੰਦਿਰ ਆ, ਬੜਾ ਹੀ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਿੰਦਾਵਨ 'ਚ ਦੇਖਣ ਵਾਲਾ ਬਹੁਤ ਕੁਝ ਹੈ ਜੀ।
ਇੱਧਰ ਆਪਣੇ ਮਿਲੇ ਨੇ ਜੀ ਬਾਬਾ ਜੀ। ਕੀ ਹਾਲ ਹੈ ਜੀ?
जी नमस्कार, जय श्री राधे।
हरे कृष्णा, राधे राधे, जय बजरंगबली की जी। जय श्री राधे। ये जो हमारा पांच भाइयों का मंदिर है ना, जो बजरंगबली के पांच भाई थे, थोड़ा सा इनका इतिहास बताएं और ये जो बना हुआ है कब का बना हुआ है, थोड़ा एक संक्षेप में दें।
देखो, इसका <clears throat> जो बनने का जो तारीख है, इसका करीबन 2 साल के करीब बन गया है। 2 साल के
2 साल में बना है?
2 साल में बना है।
अच्छा, कितनी देर होगी बने हुए?
इसको करीबन 6 महीना से स्टार्ट है
मतलब पिछले 6 महीने से वो हुआ है स्टार्ट।
कि इतना
2 साल बनने में लगे, अभी पिछले 6 महीने से मंदिर खुल गया है।
खुल गया।
अच्छा जी, और काफ़ी सुंदर मंदिर है जी ये। और अंदर जा चले जाएं, वीडियो बन सकती है ना? ठीक है, बहुत बहुत धन्यवाद जी। ਤੇ ਇਹ ਨਵਾਂ ਹੀ ਹੈ ਜੀ ਹਲੇ। ਤੇ ਚਲਾਓ ਚਲੀਏ ਜੀ ਅੰਦਰ। ਵਾਹ ਜੀ ਵਾਹ, ਵਾਹ ਜੀ ਵਾਹ, ਪੂਰਾ ਠੰਡਕ ਠੰਡਕ ਵਾਲਾ ਮਾਹੌਲ ਹੈ ਜੀ ਅੰਦਰ। ਹਨੂੰਮਾਨ ਜੀ ਦਾ ਮੰਦਿਰ ਜੀ। ਦਰਸ਼ਨ ਦੇ ਲਈ ਆਪਣਾ ਪਰਦਾ ਕਰ ਦਿੱਤਾ ਗਿਆ, ਹੁਣ ਟਾਈਮ ਹੋ ਗਿਆ ਜੀ। ਤੇ ਇਹ ਇਹਨਾਂ ਦੇ ਪੰਜ ਹਨੂੰਮਾਨ ਜੀ ਦੇ ਭਰਾਵਾਂ ਦਾ ਨਾਮ ਸੀ ਕੇਤੂਮਾਨ, ਗਤੀਮਾਨ, ਧ੍ਰਿਤੀਮਾਨ ਜੀ। ਤੇ ਇੱਧਰ ਆਪਣੇ ਹਨੂੰਮਾਨ ਜੀ ਮਤੀਮਾਨ ਤੇ ਸ਼ਰੂਤੀਮਾਨ ਜੀ। ਵਾਹ ਜੀ। ਕਿੱਡੀ ਸੋਹਣੀ ਪ੍ਰਦਰਸ਼ਨੀ ਹੈ ਜੀ। ਬਾਨਰ ਰਾਜ ਸ਼੍ਰੀ ਕੇਸਰੀ ਜੀ ਕੀ ਗੋਦ ਮੇਂ ਬਾਲ ਹਨੂੰਮਾਨ ਜੀ। ਵਾਹ ਜੀ। ਇਹ भारत के प्रधानमंत्री श्री नरेंद्र मोदी जी की गदा जी वृंदावन बालाजी में स्थापित है ਜੀ। ਇਹ ਨਰਿੰਦਰ ਮੋਦੀ ਜੀ ਦੀ ਗਦਾ ਹੈ ਜੀ, ਜਿਹੜੇ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਜੀ। ਤੇ ਚਲੋ ਸਰਕਾਰਾਂ ਵੱਲ ਤਾਂ ਆਪਾਂ ਹੈ ਨਹੀਂ ਗੇ, ਪਰ ਚਲੋ ਦਿੱਤਾ ਹੈ ਉਹਨਾਂ ਨੇ ਆਪਣਾ ਗਦਾ ਤਾਂ ਵਧੀਆ ਜੀ, ਇੱਥੇ ਸਥਾਪਿਤ ਹੈ ਜੀ ਜਿਹੜਾ। ਤੇ ਇੱਧਰ ਨੇ ਜੀ ਆਪਣੇ ਵਰਿੰਦਾਵਨ ਬਾਲਾ ਜੀ ਸਰਕਾਰ ਕੀ ਜੈ ਜੀ। ਵਾਹ ਜੀ ਵਾਹ, ਬੜਾ ਸੋਹਣਾ ਮੰਦਿਰ ਸੀ ਜੀ ਇਹ। ਤੇ ਉੱਪਰ ਕਮਰੇ ਬਣੇ ਹੋਏ ਆ ਜੀ, ਇਹਨਾਂ ਨੇ ਆਪਣਾ ਵਧੀਆ ਤਿਆਰ ਕਰਿਆ ਹੋਇਆ ਜੀ ਸਿਸਟਮ ਸਟੇ ਦਾ ਵੀ। ਮੰਦਿਰ 'ਚ ਬੰਦਾ ਆ ਕੇ ਮੱਥਾ ਵੀ ਟੇਕੇ ਤੇ ਸਟੇ ਵੀ ਕਰ ਸਕਦਾ ਜੀ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟੀਲਾ ਜੀ, ਵਰਿੰਦਾਵਨ। ਉੱਤੇ ਸੌਰੀ ਭਾਈ।
आराम से, आराम से।
ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟੀਲਾ ਜੀ, ਮਥੁਰਾ ਵਰਿੰਦਾਵਨ ਜੀ।
ਵਰਿੰਦਾਵਨ ਦੇ ਬਾਜ਼ਾਰ ਜੀ, ਪਿੱਛੇ ਆਪਣਾ ਸੀਗਾ ਮੰਦਿਰ ਬਾਂਕੇ ਬਿਹਾਰੀ ਟੈਂਪਲ, ਜਿਹੜਾ ਅਸੀਂ ਸਵੇਰੇ ਦਿਖਾਵਾਂਗੇ ਮੰਗਲਾ ਦੇ ਟਾਈਮ। ਤੇ ਮੰਗਲਾ ਦੇ ਟਾਈਮ ਜੇ ਨਾ ਵੀ ਜਾ ਪਾਏ ਤਾਂ ਕੁਝ ਕੁ ਦੇਰ ਬਾਅਦ ਫਿਰ ਦਿਖਾ ਦਾਂਗੇ। ਇਸ ਟਾਈਮ ਅਸੀਂ ਜਾ ਰਹੇ ਹਾਂ ISKCON, International Society for Krishna Consciousness, founded by Abhay Charanaravinda Bhakti Vedanta Swami Srila Prabhupada. ਵਾਹ ਜੀ ਵਾਹ। ਅੱਖਾਂ ਬੰਦ ਚਾਲੂ ਕਰਦੇ ਹੋਏ ਆਪਣੇ ਹਰੀ।
ਕਿਹੜਾ ਮੰਦਿਰ ਆ?
ISKCON, International Society for Krishna Consciousness.
Punjabi ਸਮਝਾ ਥੋੜਾ ਜਿਹਾ।
ਅੰਤਰਰਾਸ਼ਟਰੀ ਕ੍ਰਿਸ਼ਨ ਭਾਵਨਾ ਅੰਮ੍ਰਿਤ ਸੰਘ। ਰਾਤ ਦਾ ਟਾਈਮ ਹੈ ਜੀ ਤੇ ਆਪਾਂ ਹੁਣ ਇਸਕੌਨ ਮੰਦਿਰ ਜਾ ਰਹੇ ਹਾਂ। ਤਿਆਰ ਬਰ ਤਿਆਰ ਆ ਜੀ ਇਸਕੌਨ ਮੰਦਿਰ ਦੇ ਅੰਦਰ ਜਾਣ ਵਾਸਤੇ। ਤੇ ਅੱਜ ਪਰਨਾ ਬੰਨ੍ਹ ਲਿਆ, ਹਰਪਾਲ ਨੇ ਬੰਨ੍ਹਿਆ, ਤੇ ਅੱਜ ਇਸਕੌਨ ਜਾਵਾਂਗੇ ਪਰਨਾ ਬੰਨ੍ਹ ਕੇ ਜੀ, ਕਿ ਨਹੀਂ ਹਰਪਾਲ? ਇੱਧਰ ਮੜਾਸਾ ਬਣਿਆ ਹੋਇਆ ਇਹਨੇ ਤੇ ਇੱਧਰ ਮੇਰਾ ਪਰਨਾ ਬੰਨ੍ਹਿਆ ਹੋਇਆ। ਜਰੂਰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗ ਰਿਹਾ, ਕਦੀ ਪੱਗ ਵੀ ਬੰਨ੍ਹ ਲਵਾਂਗੇ। ਚਲੋ ਜੀ, ਮੰਦਿਰ ਜਾ ਰਹੇ ਹਾਂ ਜੀ ਤੇ ਬਣੇ ਰਹੋ ਵਲੋਗ ਦੇ ਨਾਲ। ਅੰਦਰ ਜਾ ਕੇ ਜੋ ਵੀ ਪ੍ਰਦਰਸ਼ਨੀ ਹੁੰਦੀ ਹੈ, ਜੋ ਕੁਝ ਵੀ ਦਿਖਦਾ ਹੈ, ਦਿਖਾਉਂਦੇ ਆ ਜੀ। ਹਰੀ ਬੋਲ। ਇੱਧਰ ਆਪਣੀਆਂ ਸਖੀ ਡਰੈਸਾਂ, ਗੋਪੀ ਡਰੈਸ ਵੀ ਜਿਨ੍ਹਾਂ ਨੂੰ ਕਹਿ ਦਿੰਦੇ ਆ। ਤੇ ਇੱਧਰ ਆਪਾਂ ਨੂੰ ਬੈਗ ਜਮ੍ਹਾਂ ਕਰਾਉਣਾ ਪਊਗਾ ਇਸਕੌਨ ਦੇ ਅੰਦਰ ਜਾਣ ਵਾਸਤੇ। ਇਸਕੌਨ ਇਹ ਕਈ ਬੰਦੇ ਅੰਗਰੇਜ਼ਾਂ ਦਾ ਮੰਦਿਰ ਵੀ ਕਹਿ ਦਿੰਦੇ ਆ, ਪਰ ਇਹ ਗਲਤ ਹੈ ਜੀ। ਇਹ ਅੰਗਰੇਜ਼ ਜ਼ਿਆਦਾ ਆਉਂਦੇ ਨੇ, ਤਾਂ ਕਰਕੇ ਅੰਗਰੇਜ਼ਾਂ ਦਾ ਮੰਦਿਰ ਕਿਹਾ ਜਾਂਦਾ। ਇੱਧਰ ਚੱਪਲਾਂ ਜਮ੍ਹਾਂ ਕਰਾ ਦਈਏ ਜੀ, ਇਹ ਵੀ ਜਮ੍ਹਾਂ ਕਰਾਉਣੀ ਪੈਂਦੀ ਹੈ ਜੀ।
ਆ ਥੋੜਾ ਹਿੰਦੀ
ਪੌਜ਼ ਕਰਕੇ ਪੜ੍ਹ ਲਓ ਜੀ ਇਹ। ਚਲੋ ਜੀ, ਇਹ ਨੇ ਜੀ ਕਿਤਾਬਾਂ ਪ੍ਰਭੂਪਾਦ ਜੀ ਦੁਆਰਾ ਲਿਖੀਆਂ ਹੋਈਆਂ ਜੀ, ਤੇ ਚੈੱਕ ਕਰ ਸਕਦੇ ਹੋ ਜੀ। ਇੱਧਰ ਜੀ ਆਪਣੀ ਬ੍ਰਜ ਮੰਡਲ ਦਰਸ਼ਨ, ਜਿਹੜੀ ਪ੍ਰਭੂਪਾਦ ਜੀ ਦੁਆਰਾ ਲਿਖੀ ਗਈ ਹੈ ਕਿਤਾਬ ਹੈ ਜੀ। ਤੇ ਇਹ ਆਪਣੀ ਭਗਵਦ ਗੀਤਾ ਪ੍ਰਭੂਪਾਦ ਜੀ ਦੁਆਰਾ ਲਿਖੀ ਹੋਈ। ਹਾਂਜੀ ਹਾਂਜੀ, ਅਭੈ ਚਰਨਾਰਵਿੰਦ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ ਜੀ ਦੁਆਰਾ ਲਿਖੀ ਹੋਈ ਹੈ ਜੀ ਇਹ। ਤੇ ਇਹਦੇ ਆਪਣੇ 16 ਵਰਸ ਨੇ ਜੀ ਤੇ 700 ਸ਼ਲੋਕ, 18 ਵਰਸ ਤੇ 700 ਸ਼ਲੋਕ ਹੁੰਦੇ ਨੇ ਜੀ। ਚਲੋ ਜੀ, ਚਲੀਏ ਜੀ। ਵਾਹ ਜੀ ਵਾਹ। ਦਰਸ਼ਨ ਕਰੋ ਜੀ ਕ੍ਰਿਸ਼ਨ ਬਲਰਾਮ ਟੈਂਪਲ ਇਸਕੌਨ ਦੇ ਜੀ। ਤੇ ਇਹ ਟੈਂਪਲ ਜਿਹੜਾ ਫਾਊਂਡ ਕਰਿਆ ਗਿਆ ਸੀਗਾ, ਮਤਲਬ ਇਹ ਜਿਹੜਾ ਸੁਸਾਇਟੀ ਫਾਊਂਡ ਕਰੀ ਗਈ ਸੀ ISKCON, International Society for Krishna Consciousness, ਉਹ ਪ੍ਰਭੂਪਾਦ ਜੀ ਦੁਆਰਾ ਫਾਊਂਡ ਕਰੀ ਗਈ ਸੀ, ਸ਼੍ਰੀਲਾ ਪ੍ਰਭੂਪਾਦ ਜੀ। ਸਾਰੇ ਰੂਲ ਤੋੜ ਦਿਆਂਗੇ ਜੀ।
ਹਰੇ ਕ੍ਰਿਸ਼ਨਾ। ਇਸਕੋਨ ਦੇ ਦਰਸ਼ਨ ਕਿੱਦਾਂ ਦੇ ਲੱਗੇ, ਜਰੂਰ ਦੱਸਿਓ। ਇਹ ਹੈ ਜੀ ਪ੍ਰਭੂਪਾਦ ਜੀ ਦੀ ਸਮਾਧੀ। ਇਹ ਸੀ ਭਗਤੀ ਵੇਦਾਂਤ ਸਵਾਮੀ ਸ਼੍ਰੀਲਾ ਪ੍ਰਭੂਪਾਦ ਜੀ ਦੀ ਸਮਾਧੀ, ਜਿਹੜੇ ਫਾਊਂਡਰ ਨੇ ਜੀ ਇਸਕੋਨ ਮੰਦਿਰ ਦੇ ਜੀ। ਚਲੋ ਜੀ, ਹਰੀ ਬੋਲ। ਨਮੋ ਓਮ ਵਿਸ਼ਨੂੰ ਪਦਾಯ ਕ੍ਰਿਸ਼ਨ ਪ੍ਰੇਸ਼ਠਾಯ ਭੂਤਲੇ ਸ਼੍ਰੀਮਤੀ ਭਗਤੀ ਵੇਦਾਂਤ ਸਵਾਮੀ ਨਿਤੀ ਨਾਮਿਨੇ। ਨਮਸਤੇ ਸਰਸਵਤੀ ਦੇਵੇ ਗੌਰਵਾਣੀ ਪ੍ਰਚਾਰਿਣੇ ਨਿਰਵਿਸ਼ੇਸ਼ ਸ਼ੂਨਯਵਾਦੀ ਪਾਸ਼ਚਾਤਯ ਦੇਸ਼ ਤਾਰਿਣੇ। ਵਾਹ ਜੀ ਵਾਹ। ਇਹ ਹੈ ਜੀ ਪ੍ਰਭੂਪਾਦ ਜੀ ਦੀ ਸਮਾਧੀ ਜੀ। ਇਹ ਜਗਨਨਾਥ ਜੀ ਦਾ ਰੱਥ ਹੁੰਦਾ ਜੀ। ਇਹ ਹੈਗਾ ਜਗਨਨਾਥ ਜੀ ਦਾ ਰੱਥ ਜੀ। ਹਰੀ ਬੋਲ। ਇਹ ਜਿਹੜਾ ਤਿਲਕ ਲੱਗਿਆ ਹੁੰਦਾ ਤੁਸੀਂ ਦੇਖ ਸਕਦੇ ਹੋ, ਇਹ ਹੁੰਦਾ ਊਰਧਵ ਪੁੰਡਰਕ ਤਿਲਕ ਜੀ, ਊਰਧਵ ਪੁੰਡਰਕ।
ਇਹ ਹੈ ਜੀ ਪ੍ਰਭੂਪਾਦ ਜੀ ਦਾ ਮਿਊਜ਼ੀਅਮ ਜੀ। ਸਾਹਮਣੇ ਕ੍ਰਿਸ਼ਨ ਰਾਧਾ ਵਿਗ੍ਰਹਿ ਤੇ ਇੱਧਰ ਪੰਜ ਤੱਤਵ ਨੇ ਜੀ, ਆਪਣੇ ਪੰਜ ਤੱਤਵ ਜਿਹੜੇ ਵਿਚਕਾਰ ਨੇ ਚੈਤਨਿਆ ਮਹਾਪ੍ਰਭੂ, ਨਿਤਿਆਨੰਦਾ, ਅਦਵੈਤਾਚਾਰਿਆ, ਸ਼੍ਰੀਵਾਸਾਦਿ ਤੇ ਆਪਣੇ ਗਦਾਧਰ ਪੰਡਿਤ। ਛੇ ਜਗਨਨਾਥ ਜੀ ਨੇ। ਇੱਧਰ ਧਰਤੀ ਹੈ ਜੀ, ਇਹਨਾਂ ਨੇ ਕੌਨਸ਼ੀਅਸਨੈਸ ਬੜੇ ਹਾਈ ਲੈਵਲ ਦੀ ਕਰੀ ਸੀ। ਮਹਾਪ੍ਰਭੂ ਜੀ, ਸ਼੍ਰੀ ਨਾਰਦ ਤੇ ਸ਼੍ਰੀ ਵਿਆਸ ਜੀ। ਵਾਹ ਜੀ ਵਾਹ, ਵਾਹ ਜੀ। ਮਸਾਲਾ ਤੇਜ਼ ਹੈ ਜੀ ਤੇ 40 ਰੁਪਈਆਂ ਦਾ ਗਲਾਸ ਹੈ ਜੀ ਸੋਡੇ ਜੇ ਦਾ। ਥੋੜਾ ਮਹਿੰਗਾ ਹੈ, ਪਰ ਚਲੋ ਪੀ ਲਓ ਹੁਣ। ਇੱਧਰ ਜੀ ਗੁਰੂ ਘਰ ਦਾ ਗੇਟ ਬੰਦ ਹੋ ਰਿਹਾ ਹੈ, ਸਾਨੂੰ ਫੋਨ ਆ ਗਿਆ ਜੀ ਆਪਣੇ ਸੰਦੀਪ ਵੱਲੋਂ, ਤੇ ਸਾਨੂੰ ਫਿਰ ਹੁਣ ਜਾਣਾ ਪੈਣਾ ਹੈ, ਨਹੀਂ ਤਾਂ ਅਸੀਂ ਫਿਰ ਜੇ ਬਾਹਰ ਪੈ ਗਏ ਤਾਂ ਫਿਰ ਮੱਛਰ ਨੇ ਸਾਨੂੰ ਖਾ ਜਾਣਾ ਜੀ। ਜੇ ਗੱਲ ਕਰੀਏ, ਰਾਧਾ ਰਾਧਾ ਜੀ, ਰਾਧਾ ਰਾਧਾ ਜੀ। ਤੇ ਆਪਾਂ ਫਿਰ ਪ੍ਰੇਮ ਮੰਦਰ ਅੱਜ ਨਹੀਂ ਜਾਵਾਂਗੇ, ਉੱਥੇ ਕੱਲ ਜਾਵਾਂਗੇ। ਅੱਜ ਜੀ ਅਸੀਂ ਹੋ ਸਕਿਆ ਪ੍ਰੇਮਾਨੰਦ ਜੀ ਦੇ ਦਰਸ਼ਨ ਕਰਾਵਾਂਗੇ ਜੀ, ਜੇ ਉਹ ਵੀ ਨਾ ਹੋ ਸਕੇ ਫਿਰ ਉਹ ਵੀ ਕੱਲ ਕਰਾਵਾਂਗੇ ਜੀ। ਇੱਧਰ ਇੱਕ ਆਂਦੀ ਹੈ ਜੀ ਕੈਂਪਾ, ਜਿਹਨੂੰ ਹਰਪਾਲ ਕਹਿੰਦਾ ਚੰਪਾ ਜੀ, ਤੇ ਮਰਿੰਡਾ, ਮਰਿੰਡਾ ਦੇ ਦਿਓ।
ਮਰਿੰਡਾ ਹੀ ਲਿਖਿਆ ਹੋਇਆ ਸਹੀ ਇੱਥੇ। ਸਪਰਾਈਟ ਹੈ ਵੀ ਜਾਂ ਪਿਛਲਾ?
ਇਹ ਹੈ ਜੀ ਸ਼੍ਰੀ ਗੌਰਾਂਗ ਬਾਬਾ ਸਮਾਧੀ ਸਥਲ ਜੀ, ਸ਼੍ਰੀ ਰਾਧਾ ਰਮਣ ਨਿਵਾਸ ਆਸ਼ਰਮ ਹੈ ਜੀ ਇਹ, ਤੇ ਇਹ ਸਵੇਰੇ ਦਿਖਾਵਾਂਗੇ ਜੀ। ਹੁਣ ਬਿੰਦਰਾਬਨ ਦੇਖ ਕੇ ਹੁਣ ਜਾ ਰਹੇ ਹਾਂ ਜੀ ਅਸੀਂ ਅੱਗੇ, ਤੇ ਹੁਣ ਜਾ ਰਹੇ ਹਾਂ ਜੀ ਅਸੀਂ ਗੁਰੂ ਨਾਨਕ ਟੀਲਾ ਗੁਰੂ ਘਰ ਵਾਪਸੀ। ਤੇ ਇਹੀ ਉਮੀਦ ਕਰਦੇ ਹਾਂ ਜੀ ਕਿ ਉੱਥੇ ਦੇ ਜਿਹੜੇ ਦਰਵਾਜ਼ੇ ਨੇ ਉਹ ਬੰਦ ਨਾ ਹੋਏ ਹੋਣ, ਨਹੀਂ ਤਾਂ ਫਿਰ ਬਾਹਰ ਮੱਛਰਾਂ 'ਚ ਪੈਣਾ ਪੈ ਸਕਦਾ ਜੀ। ਚਲੋ ਜੀ, ਇਹ ਜਿਹੜਾ ਬਿੰਦਰਾਬਨ ਹੈ ਜੀ, ਇਹ ਆਂਦਾ ਜੀ ਆਪਣਾ ਬਰਜ ਡਿਵੀਜ਼ਨ ਦੇ ਵਿੱਚ, ਤੇ ਇੱਥੇ ਬਰਜ ਭਾਸ਼ਾ ਬੋਲੀ ਜਾਂਦੀ ਹੈ ਤੇ ਇੱਥੇ ਦੇ ਲੋਕਾਂ ਨੂੰ ਬਰਜ ਵਾਸੀ ਕਿਹਾ ਜਾਂਦਾ ਜੀ। ਇੱਧਰ ਮੱਖਣ ਚੋਰ ਹੈ ਜੀ। ਰਕਸ਼ੇ ਨੇ ਸਾਨੂੰ ਉੱਥੇ ਜੀ ਗੁਰੂ ਘਰ। ਬਣੇ ਰਹੋ ਵਲੋਗ ਦੇ ਨਾਲ। ਹੁਣ ਤਾਂ ਵੈਸੇ ਵਲੋਗ ਸਮਾਪਤੀ ਦੀ ਕਗਾਰ ਤੇ ਹੈ, ਤੇ ਫਿਰ ਹੁਣ ਪ੍ਰੇਮਾਨੰਦ ਜੀ ਦੇ ਦਰਸ਼ਨ ਅੱਜ ਨਹੀਂ ਹੋ ਪਾਣਗੇ ਜੀ, ਮਾਫੀ ਹੈ ਜੀ। ਕੱਲ ਤੁਹਾਨੂੰ ਕਰਾਵਾਂਗੇ ਜੀ ਪ੍ਰੇਮਾਨੰਦ ਜੀ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੇਟ ਖੁੱਲ੍ਹਾ ਹੀ ਹੈ ਜੀ, ਤੇ ਚਲੋ ਬਹੁਤ ਬਹੁਤ ਧੰਨਵਾਦ ਜੀ, ਸਾਡੇ ਲਈ ਗੇਟ ਖੋਲ੍ਹ ਕੇ ਰੱਖਿਆ ਹੋਇਆ। ਬਹੁਤ ਬਹੁਤ ਧੰਨਵਾਦ ਜੀ। ਗੇਟ ਲਾ ਦਿੰਨੇ ਆ, ਆ ਫੜੀਂ। ਚਲੋ। ਮੰਦਰਾਂ ਦੇ ਦਰਸ਼ਨ ਦੀਦਾਰ ਕਰਕੇ ਤੇ ਹੁਣ ਇਸਕੌਨ ਵੀ ਚਲੇ ਗਏ ਸੀ ਆਪਾਂ, ਤੁਹਾਨੂੰ ਬਾਲਾ ਜੀ ਦੇ ਮੰਦਰ ਦੇ ਵੀ ਦਰਸ਼ਨ ਦੀਦਾਰ ਕਰਾਤੇ ਸੀਗੇ ਤੇ ਨਾਲ ਆਪਾਂ ਤੁਹਾਨੂੰ ਬਿਰਲਾ ਮੰਦਰ ਦੇ ਵੀ ਦਰਸ਼ਨ ਦੀਦਾਰ ਕਰਾਏ ਤੇ ਕ੍ਰਿਸ਼ਨ ਜਨਮ ਭੂਮੀ ਦੇ ਵੀ ਦਰਸ਼ਨ ਦੀਦਾਰ ਕਰਾਏ। ਅੱਜ ਚਾਰ ਪੰਜ ਮੰਦਰ ਜਿਹੜੇ ਸੀਗੇ ਆਪਾਂ ਤੁਹਾਨੂੰ ਦਿਖਾਤੇ ਨੇ। ਹੁਣ ਦਾ ਵਲੋਗ ਜਿਹੜਾ ਹੈਗਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮੈਂ ਹੋਪ ਕਰਦਾ ਕਿ ਤੁਹਾਨੂੰ ਇਹ ਵਲੋਗ ਚੰਗਾ ਲੱਗਿਆ ਹੋਣਾ। ਇਦਾਂ ਹੀ ਤੁਸੀਂ ਸਾਡੇ ਵਲੋਗ ਨੂੰ ਸਪੋਰਟ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ ਚੈਨਲ ਨੂੰ ਤੇ ਅੱਗੇ ਤੋਂ ਅੱਗੇ ਸਾਡੀ ਜਿਹੜੀ ਵੀਡੀਓ ਹੈ ਉਹ ਸਾਂਝੀ ਕਰਦੇ ਰਹੋ। ਇੱਧਰ ਆਪਣਾ ਬਿੱਟੂ ਤੇ ਸੰਦੀਪ ਐਡਿਟ ਕਰੀ ਜਾਂਦੇ ਵਲੋਗ। ਮਿਲਦੇ ਆ ਜੀ ਆਪਾਂ ਫਿਰ ਇਦਾਂ ਦੀ ਇੱਕ ਹੋਰ ਫਰੈਸ਼, ਬਹੁਤ ਹੀ ਵਧੀਆ ਨਜ਼ਾਰੇਦਾਰ ਵਾਲੀ ਵੀਡੀਓ ਦੇ ਵਿੱਚ। ਬਣੇ ਰਹੋ, ਵਲੋਗ ਨੂੰ ਹੁਣੇ ਲਾਈਕ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਤੇ ਰੱਬ ਰਾਖਾ ਜੀ। Good bye.